ਬਾਈ ਇਹਨੂੰ ਕਹਿੰਦੇ ਯਾਰ, 2 ਮਿੰਟ ਯਾਰ।
ਥਾਣੇ ਚੱਲ। ਕੀ ਗਿਆ ਮੈਂ ਗਲ ਪੈ ਗਿਆ ਦੁਕਾਨ ਦੇ। ਬਥੇਰਾ ਰੋਕਿਆ।
ਚੱਲ ਨਾ ਨਾ, ਕੋਈ ਗੱਲ।
ਸੋਸ਼ਲ ਮੀਡੀਆ ਤੇ ਲੜਾਈ ਝਗੜੇ ਸੰਬੰਧੀ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਸੰਬੰਧੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਗੋਰੀ ਸ਼ੰਕਰ ਪੁੱਤਰ ਦਰਸ਼ਨ ਲਾਲ ਵਾਸੀ ਨਾਨਕ ਨਗਰੀ ਅਬੋਹਰ ਦੀ ਬੱਸ ਸਟੈਂਡ ਅਬੋਹਰ ਪਿੱਛੇ ਦੁਕਾਨ ਹੈ। ਇਹ ਜੋ ਲੜਕਾ ਸਹਿਜਪ੍ਰੀਤ ਸਿੰਘ ਹੈ, ਜਿਸ ਦੀ ਕੁੱਟਮਾਰ ਹੋ ਰਹੀ ਹੈ, ਇਸ ਨੂੰ ਉਹਨਾਂ ਨੇ ਚੋਰ ਸਮਝ ਲਿਆ। ਇਸ ਗਲਤਫਹਿਮੀ ਦੇ ਵਿੱਚ ਉਹਨਾਂ ਵੱਲੋਂ ਤੇ ਹੋਰ ਉੱਥੋਂ ਦੇ ਆਸ-ਪੜੋਸ ਦੇ ਦੁਕਾਨਦਾਰਾਂ ਵੱਲੋਂ ਇਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੋਨਾਂ ਧਿਰਾਂ ਦੀਆਂ ਇਸ ਸੰਬੰਧੀ ਦਰਖਾਸਤਾਂ ਮਸੂਲ ਹੋਈਆਂ ਨੇ। ਜੋ ਫੈਕਟ ਹੋਣਗੇ, ਉਹਨਾਂ ਫੈਕਟਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ। ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ, ਅਗਰ ਕਿਸੇ ਨੂੰ ਕੋਈ ਗਲਤਫਹਿਮੀ ਹੁੰਦੀ ਹੈ, ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਜਾਂ ਚੋਰ ਹੋਣ ਦਾ ਕੋਈ ਖਦਸ਼ਾ ਹੈ, ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਨਾ ਕਿ ਖੁਦ ਕਾਨੂੰਨ ਨੂੰ ਹੱਥ ਵਿੱਚ ਲੈਣ। ਧੰਨਵਾਦ ਜੀ।
ਬਾਈ ਇਹਨੂੰ ਕਹਿੰਦੇ ਯਾਰ, 2 ਮਿੰਟ ਯਾਰ।
ਥਾਣੇ ਚੱਲ। ਕੀ ਗਿਆ ਮੈਂ ਗਲ ਪੈ ਗਿਆ ਦੁਕਾਨ ਦੇ। ਬਥੇਰਾ ਰੋਕਿਆ।
ਚੱਲ ਨਾ ਨਾ, ਕੋਈ ਗੱਲ।
ਸੋਸ਼ਲ ਮੀਡੀਆ ਤੇ ਲੜਾਈ ਝਗੜੇ ਸੰਬੰਧੀ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਸੰਬੰਧੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਗੋਰੀ ਸ਼ੰਕਰ ਪੁੱਤਰ ਦਰਸ਼ਨ ਲਾਲ ਵਾਸੀ ਨਾਨਕ ਨਗਰੀ ਅਬੋਹਰ ਦੀ ਬੱਸ ਸਟੈਂਡ ਅਬੋਹਰ ਪਿੱਛੇ ਦੁਕਾਨ ਹੈ। ਇਹ ਜੋ ਲੜਕਾ ਸਹਿਜਪ੍ਰੀਤ ਸਿੰਘ ਹੈ, ਜਿਸ ਦੀ ਕੁੱਟਮਾਰ ਹੋ ਰਹੀ ਹੈ, ਇਸ ਨੂੰ ਉਹਨਾਂ ਨੇ ਚੋਰ ਸਮਝ ਲਿਆ। ਇਸ ਗਲਤਫਹਿਮੀ ਦੇ ਵਿੱਚ ਉਹਨਾਂ ਵੱਲੋਂ ਤੇ ਹੋਰ ਉੱਥੋਂ ਦੇ ਆਸ-ਪੜੋਸ ਦੇ ਦੁਕਾਨਦਾਰਾਂ ਵੱਲੋਂ ਇਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੋਨਾਂ ਧਿਰਾਂ ਦੀਆਂ ਇਸ ਸੰਬੰਧੀ ਦਰਖਾਸਤਾਂ ਮਸੂਲ ਹੋਈਆਂ ਨੇ। ਜੋ ਫੈਕਟ ਹੋਣਗੇ, ਉਹਨਾਂ ਫੈਕਟਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ। ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ, ਅਗਰ ਕਿਸੇ ਨੂੰ ਕੋਈ ਗਲਤਫਹਿਮੀ ਹੁੰਦੀ ਹੈ, ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਜਾਂ ਚੋਰ ਹੋਣ ਦਾ ਕੋਈ ਖਦਸ਼ਾ ਹੈ, ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਨਾ ਕਿ ਖੁਦ ਕਾਨੂੰਨ ਨੂੰ ਹੱਥ ਵਿੱਚ ਲੈਣ। ਧੰਨਵਾਦ ਜੀ।
ਬਾਈ ਇਹਨੂੰ ਕਹਿੰਦੇ ਯਾਰ, 2 ਮਿੰਟ ਯਾਰ।
ਥਾਣੇ ਚੱਲ। ਕੀ ਗਿਆ ਮੈਂ ਗਲ ਪੈ ਗਿਆ ਦੁਕਾਨ ਦੇ।
ਬਥੇਰਾ ਰੋਕਿਆ।
ਚੱਲ ਨਾ ਨਾ, ਕੋਈ ਗੱਲ
ਸੋਸ਼ਲ ਮੀਡੀਆ ਤੇ ਲੜਾਈ ਝਗੜੇ ਸੰਬੰਧੀ ਜੋ ਵੀਡੀਓ ਵਾਇਰਲ ਹੋ ਰਹੀ ਹੈ, ਉਸ ਸੰਬੰਧੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਗੋਰੀ ਸ਼ੰਕਰ ਪੁੱਤਰ ਦਰਸ਼ਨ ਲਾਲ ਵਾਸੀ ਨਾਨਕ ਨਗਰੀ ਅਬੋਹਰ ਦੀ ਬੱਸ ਸਟੈਂਡ ਅਬੋਹਰ ਪਿੱਛੇ ਦੁਕਾਨ ਹੈ। ਇਹ ਜੋ ਲੜਕਾ ਸਹਿਜਪ੍ਰੀਤ ਸਿੰਘ ਹੈ, ਜਿਸ ਦੀ ਕੁੱਟਮਾਰ ਹੋ ਰਹੀ ਹੈ, ਇਸ ਨੂੰ ਉਹਨਾਂ ਨੇ ਚੋਰ ਸਮਝ ਲਿਆ। ਇਸ ਗਲਤਫਹਿਮੀ ਦੇ ਵਿੱਚ ਉਹਨਾਂ ਵੱਲੋਂ ਤੇ ਹੋਰ ਉੱਥੋਂ ਦੇ ਆਸ-ਪੜੋਸ ਦੇ ਦੁਕਾਨਦਾਰਾਂ ਵੱਲੋਂ ਇਹਦੇ ਨਾਲ ਕੁੱਟਮਾਰ ਕੀਤੀ ਗਈ ਹੈ। ਦੋਨਾਂ ਧਿਰਾਂ ਦੀਆਂ ਇਸ ਸੰਬੰਧੀ ਦਰਖਾਸਤਾਂ ਮਸੂਲ ਹੋਈਆਂ ਨੇ। ਜੋ ਫੈਕਟ ਹੋਣਗੇ, ਉਹਨਾਂ ਫੈਕਟਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ। ਤੇ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ, ਅਗਰ ਕਿਸੇ ਨੂੰ ਕੋਈ ਗਲਤਫਹਿਮੀ ਹੁੰਦੀ ਹੈ, ਕਿਸੇ ਤੇ ਕੋਈ ਸ਼ੱਕ ਹੁੰਦਾ ਹੈ ਜਾਂ ਚੋਰ ਹੋਣ ਦਾ ਕੋਈ ਖਦਸ਼ਾ ਹੈ, ਤਾਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਜਾਵੇ, ਨਾ ਕਿ ਖੁਦ ਕਾਨੂੰਨ ਨੂੰ ਹੱਥ ਵਿੱਚ ਲੈਣ। ਧੰਨਵਾਦ ਜੀ।